M L A Raman Arora ਦੀਆਂ ਮੁਸ਼ਕਲਾਂ ਹੋਰ ਵੱਧਦੀਆਂ ਜਾ ਰਹੀਆਂ ਨੇ। ਇੱਕ ਪਾਸੇ mla raman arora ਹਿਰਾਸਤ ਵਿੱਚ ਨੇ, ਦੂਸਰੇ ਪਾਸੇ ਅਗਾਊਂ ਜ਼ਮਾਨਤ ਜਿਹੜੀ ਲਾਈ ਗਈ ਸੀ ਉਹ ਵੀ ਰੱਦ ਕਰ ਦਿੱਤੀ ਗਈ ਹੈ। ਅਦਾਲਤ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਹੁਕਮ ਸੁਣਾਇਆ ਗਿਆ, ਜਿੱਥੇ ਵਿਧਾਇਕ ਰਮਨ ਅਰੋੜਾ ਨੂੰ ਲੈ ਕੇ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਹੈ, ਲਗਾਤਾਰ ਸ਼ਿਕਾਇਤਾਂ ਤੇ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਨੇ, ਸੁਣਵਾਈ ਹੋ ਰਹੀ ਹੈ। ਉਸੇ ਦਰਮਿਆਨ ਜਿੱਥੇ ਜ਼ਮਾਨਤ ਲਾਈ ਗਈ ਸੀ ਅੱਗੇ ਵਾਸਤੇ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ ਔਰ ਉਹਦੇ ਨਾਲ ਨਾਲ A T P ਵੀ ਫਸਦਾ ਨਜ਼ਰ ਆ ਰਿਹਾ। ਦਰਅਸਲ ਰਮਨ ਅਰੋੜਾ ਦੇ ਉੱਤੇ ਇਹ ਜਿਹੜੀ ਜ਼ਮਾਨਤ ਸੀ ਉਹਨਾਂ ਦੇ ਬੇਟੇ ਦੇ ਵੱਲੋਂ ਲਾਈ ਗਈ ਸੀ, ਪਰ ਇਸ ਜ਼ਮਾਨਤ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਔਰ ਇਸ ਦੇ ਵਿੱਚ A T P ਸੁਖਦੇਵ ਵਸ਼ਿਸ਼ਟ ਵੀ ਸ਼ਾਮਿਲ ਹੈ। ਉਸ ਦੇ ਵਕੀਲ ਨੇ ਵੀ ਜਿਹੜੀ ਜ਼ਮਾਨਤ ਹੈ ਉਹ ਲਗਾਈ ਸੀ, ਪਰ ਉਸ ਜ਼ਮਾਨਤ ਅਰਜ਼ੀ ਨੂੰ ਵੀ ਖਾਰਜ ਕਰ ਦਿੱਤਾ ਗਿਆ ਅਦਾਲਤ ਦੇ ਵੱਲੋਂ ਵੱਡੇ ਹੁਕਮ। ਇੱਕ ਪਾਸੇ ਵਿਧਾਇਕ ਰਮਨ ਅਰੋੜਾ ਦੇ ਰਿਸ਼ਤੇਦਾਰ, ਜਿਨ੍ਹਾਂ ਦੇ ਵਿੱਚ ਉਸ ਦਾ ਉਹਨਾਂ ਦੇ ਸਾਂਢੂ ਔਰ ਉਹਨਾਂ ਦੇ ਬੇਟਾ ਵੀ ਸ਼ਾਮਿਲ ਹੈ, ਉਹ ਦੋਵੇਂ ਇਸ ਵੇਲੇ ਫਰਾਰ ਦੱਸੇ ਜਾ ਰਹੇ ਆ। ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲਗਾਤਾਰ ਇਸ ਮਸਲੇ ਉੱਤੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਕ ਅਰਜ਼ੀਆਂ ਜਿਹੜੀਆਂ ਨੇ ਉਹ ਜ਼ਰੂਰ ਕੈਂਸਲ ਕਰ ਦਿੱਤੀਆਂ ਗਈਆਂ ਨੇ, ਰੱਦ ਕਰ ਦਿੱਤੀਆਂ ਗਈਆਂ ਨੇ। ਹੁਣ ਤੱਕ ਜਾਣਕਾਰੀ ਮੁਤਾਬਕ ਜਲੰਧਰ ਵਿਜੀਲੈਂਸ ਦੇ ਕੋਲ ਕਾਫੀ ਸ਼ਿਕਾਇਤਾਂ ਆ ਚੁੱਕੀਆਂ ਨੇ। ਨੌ ਤੋਂ ਵੱਧ ਗਵਾਹ ਜਿਹੜੇ ਨੇ ਉਹ ਜਾਣਕਾਰੀ ਮੁਤਾਬਕ, ਸੂਤਰਾਂ ਮੁਤਾਬਕ ਭੁਗਤ ਚੁੱਕੇ ਨੇ ਔਰ ਇਲਜ਼ਾਮ ਵੱਡੇ ਸੀ, ਬਲੈਕਮੇਲ ਕਰਨ ਦੇ ਇਲਜ਼ਾਮ ਸੀ, ਜਾਅਲੀ ਨੋਟਿਸ ਭੇਜਣ ਦੇ ਇਲਜ਼ਾਮ ਜਿਹੜੇ ਨੇ ਉਹ ਲਾਏ ਗਏ ਸੀ ਔਰ ਜਾਣਕਾਰੀ ਮੁਤਾਬਕ ਪੰਤਾਲੀ ਤੋਂ ਜ਼ਿਆਦਾ ਸ਼ਿਕਾਇਤਾਂ ਜਿਹੜੀਆਂ ਨੇ ਉਹ ਵਿਜੀਲੈਂਸ ਦਫ਼ਤਰ ਦੇ ਵਿੱਚ ਦਰਜ ਕੀਤੀਆਂ ਜਾ ਚੁੱਕੀਆਂ ਨੇ, ਜੋ ਨਿਊਜ਼ ਰਿਪੋਰਟਸ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ। ਪਰ ਇਹਦੇ ਦਰਮਿਆਨ ਜੋ ਕੋਸ਼ਿਸ਼ ਸੀਗੀ ਵਿਧਾਇਕ ਰਮਨ ਅਰੋੜਾ ਨੂੰ ਹਿਰਾਸਤ ਚੋਂ ਬਾਹਰ ਲਿਆਉਣ ਦੀ, ਜੇਲ੍ਹ ਤੋਂ ਬਾਹਰ ਲਿਆਉਣ ਦੀ, ਸਲਾਖਾਂ ਦੇ ਪਿੱਛੋਂ ਕੱਢਣ ਦੀ, ਉਸ ਕੋਸ਼ਿਸ਼ ਦੇ ਉੱਤੇ ਅਦਾਲਤ ਨੇ ਪਾਣੀ ਫੇਰ ਦਿੱਤਾ ਹੈ। ਅਗਾਊਂ ਜ਼ਮਾਨਤ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ ਔਰ ਦੂਸਰੇ ਪਾਸੇ A T P ਸੁਖਦੇਵ ਵਸ਼ਿਸ਼ਟ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਵੀ ਰੱਦ ਕਰ ਦਿੱਤਾ ਗਿਆ, ਅਰਜ਼ੀ ਜਿਹੜੀ ਸੀ ਉਸ ਨੂੰ ਰੱਦ ਕਰ ਦਿੱਤਾ ਗਿਆ। ਹੁਣ ਇਹਨਾਂ ਅਰਜ਼ੀਆਂ ਨੂੰ ਲੈ ਕੇ ਹਾਈ ਕੋਰਟ ਦਾ ਰੁਖ ਕੀਤਾ ਜਾ ਸਕਦਾ ਹੈ। ਇਹਦੇ ਵਿੱਚ ਜ਼ਰੂਰ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।